ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਟੌਪ ਦੀਆਂ ਚਾਰ ਗਾਵਾਂ ਸੇਲ ਲਈ ਲੈ ਕੇ ਆਏ ਜੀ। ਇੱਕ ਬਈ ਤਾਜੀ ਸੂਈ ਵੀ ਆ, ਤਿੰਨ ਗੱਬਣਾਂ ਨੇ। ਆਓ ਪੁੱਛ ਲੈਨੇ ਬਾਈ ਤੋਂ ਡਿਟੇਲ ਅੱਜ ਵਿੱਚ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਡਾਕਟਰ ਸਾਹਿਬ।
ਹੋਰ ਠੀਕ ਹੋ? ਵਧੀਆ ਜੀ।
ਠੀਕ ਹੈ ਜੀ।
ਵਧੀਆ ਚੱਲੀ ਜਾਂਦਾ ਕੰਮ ਕਾਰ?
ਹਾਂਜੀ ਹਾਂਜੀ।
ਚਲੋ ਵਧੀਆ। ਨਾਮ ਤੇ ਐਡਰੈਸ ਬੋਲ ਦਿਓ।
ਨਾਮ ਬੱਗਾ ਸਿੰਘ ਜੀ।
ਪਿੰਡ?
ਪਿੰਡ ਛੰਨਾ ਗੁਲਾਬ ਸਿੰਘ ਜੀ, ਜ਼ਿਲ੍ਹਾ ਬਰਨਾਲਾ ਜੀ, ਤਹਿਸੀਲ ਤਪਾ ਜੀ।
ਨੇੜੇ ਪਿੰਡ ਬਾਈ?
ਨੇੜੇ ਪਿੰਡ ਜੀ, ਇਧਰ ਭਦੌੜ ਆ, ਇਧਰ ਭਾਈ ਰੂਪਾ, ਭਾਈ ਰੂਪੇ ਵਾਲੀ ਸੜਕ ਤੇ ਘਰ ਆਪਣਾ ਖੇਤ ਦੇ ਵਿੱਚ।
ਠੀਕ ਆ ਬਾਈ, ਮੋਬਾਈਲ ਨੰਬਰ ਬੋਲ ਦਿਓ।
94640 ਜੀ 54198।
ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਪਹਿਲੇ ਨੰਬਰ ਤੇ ਵੈੜ ਦੇ ਨੇ, ਕਿਹੜਾ ਸੂਆ ਸੂਈ ਆ?
ਇਹਨੂੰ ਇਹ ਪਹਿਲਾ ਸੂਆ ਸੂਏ, ਮੂੰਹੋਂ ਦੋ ਦੰਦ।
ਪਹਿਲਾ ਸੂਆ, ਮੂੰਹੋਂ ਦੋ ਦੰਦ। ਕਿੰਨੇ ਦਿਨ ਹੋ ਗਏ ਸੂਈ ਨੂੰ?
ਅੱਜ ਚੌਥਾ ਦਿਨ ਆ ਜੀ ਇਹਨੂੰ।
ਚੌਥਾ ਦਿਨ ਆ। ਬੱਚਾ ਕੀ ਆ ਮਗਰ?
ਬੱਸਾ ਜੀ।
ਬੱਚਾ ਬਾਈ। ਕਿੰਨੇ ਬੌਲੇ ਤੇ ਆ ਹੁਣ?
ਬੌਲਾ ਹੈਗਾ ਜੀ ਹੁਣ 12-13 ਕਿਲੋ।
ਠੀਕ ਆ ਬਾਈ, ਖੋਲ ਦੇ, ਤੋਰ ਕੇ ਦਿਖਾ ਦੇ। ਫੇਸ ਬੜਾ ਚੰਗਾ, ਸਿੰਗ ਕੁਆਲਿਟੀ ਠੀਕ ਆ, ਕੱਦ ਵੱਡ ਚੰਗਾ, ਪ੍ਰਿੰਟ ਪ੍ਰਿੰਟ ਬਹੁਤ ਚੰਗਾ। ਚਾਰੇ ਥਣ ਬਈ ਨਿਖੜਵੇਂ ਪੂਰੇ ਗੈਪ ਤੇ ਆ, ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ ਤੇ ਪੂਰੀ ਵਿੱਥੀ ਤੇ ਥਣ ਲੱਗਿਆ। ਚਵਾਈ ਕਿਵੇਂ ਆ ਬਾਈ?
ਚਵਾਈ ਜਮਾ ਇੱਕ ਨੰਬਰ ਆ ਡਾਕਟਰ ਸਾਹਿਬ।
ਇੱਕ ਨੰਬਰ। ਅਡਰ ਬੜਾ ਕਮਾਲ ਆ ਬਈ, ਸੋਹਣਾ ਅਡਰ ਕਰਮ ਵਾਲੀ ਨੇ ਤਿਆਰ ਕਰਿਆ। ਚੰਗੇ ਬੋਲੇ ਤੋਂ ਸਟਾਰਟ ਹੋਈ ਆ। ਫੇਸ ਬੜਾ ਚੰਗਾ, ਛੋਟਾ ਛੋਟਾ ਸਿੰਗ ਜ਼ਰੂਰ ਆ, ਕਹਿੰਦੀ ਕਰਮ ਵਾਲੀ ਕੁਛ ਨਹੀਂ ਹੈ ਨਾ ਬਈ।
ਹਾਂਜੀ ਹਾਂਜੀ, ਸੀਲ ਆਈ ਜਮਾ।
ਤੋਰਾ ਤਾਰਾ ਵੀ ਚੰਗਾ। ਤੇ ਮੁੱਲ ਕੀ ਆ ਬਾਈ ਇਹਦਾ?
ਮੁੱਲ ਫੋਨ ਤੇ ਹੋਊ ਡਾਕਟਰ ਸਾਹਿਬ।
ਜਾਇਜ਼ ਹੋਊਗਾ?
ਹਾਂਜੀ ਹਾਂਜੀ।
ਠੀਕ ਆ, ਮੁੱਲ ਆ ਇਹਦਾ ਜਿਹੜਾ ਫੋਨ ਤੇ ਹੋਊਗਾ। ਮੁੱਲ ਆ ਜਿਹੜਾ ਬੈੜ ਦੇ ਹਿਸਾਬ ਨਾਲ ਬਾਈ ਕਹਿੰਦਾ ਜਾਇਜ਼ ਹੀ ਹੋਊਗਾ। ਬਾਕੀ ਤੋਰਾ ਤਾਰਾ ਚੰਗਾ, ਅਡਰ ਕਮਾਲ ਦਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ ਲੱਗਿਆ।
ਸੀਲ ਠੰਡੀ ਆ ਡਾਕਟਰ ਸਾਹਿਬ, ਜਿਵੇਂ ਮਰਜ਼ੀ ਹੱਥ ਫੇਰੀ ਕਰੀ ਚੱਲੋ, ਵਾਸਤਾ ਵੀ ਨਹੀਂ।
ਕਿਆ ਬਾਤ ਹੈ। ਕੋਈ ਚੱਕਰ ਹੀ ਨਹੀਂ ਹੈ ਨਾ।
ਹਾਂਜੀ ਹਾਂਜੀ।
ਠੰਡੀ ਸੀਲ ਆ ਬਈ, ਜਿਵੇਂ ਮਰਜ਼ੀ ਹੱਥ ਫੇਰੀ ਚੱਲ, ਕੋਈ ਚੱਕਰ ਹੀ ਨਹੀਂ। ਅੱਗੇ ਬਈ 2 ਨੰਬਰ, ਕਿਹੜਾ ਸੂਆ ਸੂੰਦੀ ਹੈ?
ਇਹ ਤੀਜਾ ਸੂਆ ਸੂੰਦੀ ਆ ਡਾਕਟਰ ਸਾਹਿਬ।
ਕਿੰਨੇ ਦਿਨ ਲੈਂਦੀ ਹੈ ਬਈ?
ਦਿਨ ਲੈ ਜੂ ਹਫ਼ਤੇ ਤੋਂ ਉੱਤੇ ਉੱਤੇ ਹੀ।
ਕੀ ਰਿਕਾਰਡ ਆ ਦੁੱਧ ਦਾ ਬਈ?
ਪਿਛਲੇ ਸੂਏ ਦਾ ਦੱਸਿਆ ਮਾਲਕਾਂ ਨੇ 20-22 ਕਿਲੋ ਕੱਢਿਆ ਵਾ।
ਖੋਲ ਲਾ ਬਈ, ਤੋਰ ਕੇ ਦਿਖਾ ਦੇ। ਫੇਸ ਬਹੁਤ ਚੰਗਾ, ਪ੍ਰਿੰਟ ਪ੍ਰਿੰਟ ਬਹੁਤ ਚੰਗਾ ਬਈ, ਥਣ ਬੜਾ ਕਮਾਲ ਦਾ ਲੱਗਿਆ ਹਨਾ ਵੀਰੇ?
ਹਾਂਜੀ ਹਾਂਜੀ।
ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਚਾਰੇ ਥਣ ਨਿਖੜਵੇਂ ਪੂਰੇ ਗੈਪ ਤੇ, ਨਾੜਾਂ ਨੂੜਾਂ ਕਰਮ ਵਾਲੀ ਦੇ ਬਈ ਫੁੱਲ ਚੰਗੀਆਂ, ਕੱਦ ਵੱਡ ਚੰਗਾ, ਰੰਗ ਰੂਪ ਵੀ ਚੰਗਾ ਗਾ। ਖੋਲ ਲਾ ਬਈ, ਤੋਰ ਕੇ ਦਿਖਾ ਦੇ। ਜਾਤ ਬਰੀਡ ਬਹੁਤ ਆ ਬੈੜ ਤੇ ਹਨਾ ਬਈ?
ਹਾਂਜੀ ਹਾਂਜੀ।
ਦੁੱਧ ਵਾਕਈ ਚੰਗਾ ਪਾ ਦੂ, ਕੱਚੀ ਕੱਚੀ ਆ, ਹਜੇ ਦਿਨ ਲੈਂਦੀ ਆ। ਉਹਦੇ ਨਾਲ ਅਡਰ ਦੀ ਕੁਆਲਿਟੀ ਜਿਹੜੀ ਨੇ ਵਧੀਆ ਤਿਆਰ ਕਰ ਲੈਣੀ ਆ। ਬਾਕੀ ਤੋਰਾ ਤਾਰਾ ਕਰਮ ਵਾਲੀ ਦਾ ਚੰਗਾ ਗਾ। ਮੁੱਲ ਇਹਦਾ ਵੀ ਫੋਨ ਤੇ ਹੋ ਜੂ ਬਾਈ?
ਹਾਂਜੀ, ਫੋਨ ਤੇ ਹੋਊ ਡਾਕਟਰ ਸਾਹਿਬ।
ਜਾਇਜ਼ ਹੀ ਹੋ?
ਹਾਂਜੀ, ਮੁੱਲ ਜਾਇਜ਼।
ਠੀਕ ਆ, ਮੁੱਲ ਇਹਦਾ ਵੀ ਫੋਨ ਤੇ ਹੋਊਗਾ। ਮੁੱਲ ਆ ਜਿਹੜਾ ਬੈੜ ਦੇ ਹਿਸਾਬ ਨਾਲ ਜਾਇਜ਼ ਹੋਊਗਾ। ਮੋੜ ਲਿਆ ਬਾਈ।
ਸੀਲ ਠੰਡੀ ਹੈ ਡਾਕਟਰ ਸਾਹਿਬ, ਜਿਵੇਂ ਮਰਜ਼ੀ ਹੱਥ ਫੇਰੀ ਕਰੀ ਚੱਲੋ।
ਅੱਛਾ।
ਪੂਰਾ ਵਾਸਤਾ ਵੀ ਨਹੀਂ ਕੋਈ।
ਠੰਡੀ ਸੀਲ ਆ ਬਾਈ ਕਹਿੰਦਾ, ਜਿਵੇਂ ਮਰਜ਼ੀ ਹੱਥ ਫੇਰੀ ਚੱਲੋ, ਕੋਈ ਚੱਕਰ ਨਹੀਂ।
ਲਓ, ਐ ਵਿਹੜੇ 'ਚ ਖੜਾ ਕੇ ਭਾਵੇਂ ਦੀਆਂ ਨਾ ਥੱਲੇ ਬੈਠਾ ਰਹਾ ਬੈਠਦੇ ਐ ਨਾ ਨਾ ਜਮਾ ਵਾਸਤਾ ਵੀ।
ਲੈ ਕਹਿਣਾ ਕੁਛ ਨਹੀਂ ਹੈ ਨਾ ਕਰਮ ਵਾਲੀ ਨੇ। ਕਿਆ ਬਾਤ ਹੈ ਬਾਈ, ਜਿਵੇਂ ਮਰਜ਼ੀ ਹੱਥ ਲਾਈ ਚੱਲ, ਕੋਈ ਚੱਕਰ ਹੀ ਨਹੀਂ।
ਆ ਢਿੱਲਾਂ ਢੁੱਲਾਂ ਦੇਖੋ ਡਾਕਟਰ ਸਾਹਿਬ, ਐ ਆ ਜਮਾ ਹਜੇ ਬੋਰੀ ਵਰਗਾ ਲੇਵਾ ਜਮਾ।
ਢਿੱਲਾਂ ਬਹੁਤ। ਸਹੀ ਗੱਲ ਆ, ਕੱਚੀ ਕੱਚੀ ਆ ਬਈ, ਦਿਨ ਹਜੇ ਲੈਂਦੀ ਆ, ਬਣੂਗੀ ਬਹੁਤ ਬੈੜ।
ਹਾਂ, ਬਹੁਤ ਬਹੁਤ ਜ਼ਿਆਦਾ ਬਣੂਗੀ।
ਠੀਕ ਆ ਬਈ, ਲੈ ਚੱਲ। ਮੁੱਲ ਆ ਜਿਹੜਾ ਬਾਈ ਕਹਿੰਦਾ ਫੋਨ ਤੇ ਹੋ ਜੂ, ਮੁੱਲ ਆ ਜਿਹੜਾ ਬੈੜ ਦੇ ਹਿਸਾਬ ਨਾਲ ਜਾਇਜ਼ ਰੱਖਾਂਗੇ। ਥਣ ਬੜਾ ਕਮਾਲ ਦਾ ਲੱਗਿਆ ਬਈ, ਮੁੱਠੀ ਵਾਲਾ ਥਣ, ਚਵਾਈ ਬਹੁਤ ਚੰਗੀ ਨਿਕਲੂਗੀ। ਅੱਗੇ ਵੀਰੇ 3 ਨੰਬਰ, ਕਿਹੜਾ ਸੂਆ ਸੂੰਦੀ ਹੈ?
ਇਹ ਦੂਜਾ ਸੂਆ ਸੂੰਦੀ ਆ ਡਾਕਟਰ ਸਾਹਿਬ।
ਕਿੰਨੇ ਦਿਨ ਲੈਂਦੀ ਹੈ ਬਾਈ?
ਦਿਨ ਇਹ ਵੀ ਹਜੇ ਹਫਤਾ ਕੱਢ ਜੂ ਬੈੜ ਡਾਕਟਰ ਸਾਹਿਬ।
ਕੀ ਰਿਕਾਰਡ ਆ ਬਾਈ ਦੁੱਧ ਦਾ?
ਪਿਛਲੇ ਸੂਏ ਦਾ 25-26 ਲੀਟਰ ਦੁੱਧ ਪਾਇਆ ਬੈੜ ਦਾ ਜੀ।
ਠੀਕ ਆ ਬਾਈ, ਖੋਲ ਦੇ ਬਾਈ, ਤੋਰ ਕੇ ਦਿਖਾ ਦੇ। ਕੱਦ ਫੁੱਲ, ਰੰਗ ਰੂਪ ਬਹੁਤ ਚੰਗਾ, ਅਡਰ ਕਮਾਲ ਦਾ, ਢਿੱਲਾਂ ਢੁੱਲਾਂ ਚੰਗੀਆਂ ਨੇ ਤੇ ਥਣ ਬੜਾ ਦੇਖੋ ਬਈ, ਮੁੱਠੀ ਵਾਲਾ ਥਣ, ਚਾਰੇ ਥਣ ਨਿਕੜਵੇਂ ਪੂਰੇ ਗੈਪ ਤੇ, ਨਾੜਾਂ ਨੂੜਾਂ ਫੁੱਲ ਚੰਗੀਆਂ, ਤੋਰਾ ਧਾਰਾ ਵੀ ਚੰਗਾ ਬੈਠਦਾ ਬਈ। ਚਮਕ ਚਮਕ ਬਹੁਤ ਆ ਬਈ ਬੈੜ ਤੇ, ਚੰਗੀ ਆ, ਸਮੀ ਪਲੀ ਆ, ਰਾਜੀ ਆ, ਫੇਸ ਬੜਾ ਚੰਗਾ, ਬੋਦੀ ਵਾਦੀ ਬਹੁਤ ਚੰਗੀ ਆ ਬੈੜ ਦੀ। ਕੀ ਮੁੱਲ ਆ ਜੀ ਇਹਦਾ ਫਿਰ?
ਛੇ ਮੁੱਲ ਫੋਨ ਤੇ ਹੋਊ ਡਾਕਟਰ ਸਾਹਿਬ ਇਹਦਾ।
ਜਾਇਜ਼ ਹੀ ਰੱਖੋਗੇ?
ਹਾਂਜੀ, ਮੁੱਲ ਜਾਇਜ਼ ਹੀ ਹੋਊ।
ਬਹੁਤ ਠੀਕ ਆ। ਮੁੱਲ ਸਾਰੀਆਂ ਦੀ ਬਾਈ ਕਹਿੰਦਾ ਫੋਨ ਤੇ ਕਰਾਂਗੇ, ਮੁੱਲ ਆ ਜਿਹੜੇ ਜਾਇਜ਼ ਹੋਣਗੇ। ਠੰਡੀ ਸੀਲ ਹੈ ਵੀ?
ਹਾਂਜੀ ਹਾਂਜੀ, ਜਿਵੇਂ ਮਰਜ਼ੀ ਹੱਥ ਫੇਰੀ ਕਰੀ ਚੱਲੋ ਜੀ।
ਪੂਰੀ ਠੰਡੀ ਸੀਲ ਆ ਬਾਈ ਕਹਿੰਦਾ, ਜਿਵੇਂ ਮਰਜ਼ੀ ਹੱਥ ਲਾਈ ਚਲੋ, ਕਰਮ ਵਾਲੀ ਕਹਿੰਦੀ ਕੁਛ ਨਹੀਂ। ਲੈ ਕਿਆ ਬਾਤ ਆ ਬਾਈ।
ਆ ਢਿੱਲਾਂ ਢੁੱਲਾਂ ਦੇਖੋ ਡਾਕਟਰ ਸਾਹਿਬ, ਐਂ ਪਿਆ ਬੋਰੀ ਵਾਂਗੂ ਲੇਵਾ ਜੀ।
ਹਾਂ ਢਿੱਲਾਂ ਦੇਖੋ, ਨਾੜਾ ਨੂੜਾ ਬਹੁਤ ਚੰਗੀਆਂ, ਥਣ ਦੇਖੋ ਬਈ।
ਹਾਂਜੀ, ਆ ਮੂਹਰੋਂ ਵੀ ਦਿਖਾ ਦਿਓ ਜੀ, ਮੂਹਰ ਦਾ ਲੇਵਾ ਨਾਲੇ ਉਨਾ ਹੀ, ਐ ਨਹੀਂ ਵੀ ਇੱਕ ਸਾਈਡ ਹੀ ਆ।
ਸਹੀ ਗੱਲ ਆ ਬਾਈ, ਕਿਆ ਬਾਤ ਆ ਬਾਈ, ਚਾਰੇ ਥਣ ਨਿਖੜਵੇਂ ਪੂਰੇ ਗੈਪ ਦੀ।
ਪੱਧਰ ਵੈੜ ਆਈ ਜਮਾਂ ਬਿਲਕੁਲ।
ਅੱਗੇ ਵੀਰੇ ਲਾਸਟ 4 ਨੰਬਰ, ਕਿਹੜਾ ਸੂਆ ਸੂੰਦੀ ਹੈ?
ਦੂਜਾ ਸੂਏ ਸੂੰਦੀ ਆ ਵੈੜ ਡਾਕਟਰ ਸਾਹਿਬ।
ਕਿੰਨੇ ਦਿਨ ਲੈਂਦੀ ਹੈ ਬਾਈ?
ਦਿਨ ਕੱਢ ਜੂ ਇਹ 4 ਤੋਂ 5 ਹੀ ਹਜੇ।
ਕੀ ਰਿਕਾਰਡ ਆ ਬਾਈ ਦੁੱਧ ਦਾ?
ਪਿਛਲੇ ਸੂਏ ਦਾ ਪਾਇਆ ਹੋਇਆ 27-28 ਕਿਲੋ ਦੁੱਧ ਵੈੜ ਦਾ।
ਅਡਰ ਬੜਾ ਚੰਗਾ ਹਨਾ ਯਾਰ, ਕੱਲਾ ਕੱਲਾ ਥਣ ਬਈ, ਮੁੱਠੀ ਵਾਲਾ ਥਣ, ਨਾੜਾਂ ਨੂੜਾਂ ਫੁੱਲ ਚੰਗੀਆਂ, ਢਿੱਲਾਂ ਬਹੁਤ ਪਈਆਂ ਲੈ, ਸਾਰੀਆਂ ਬਲ ਢਿੱਲਾਂ ਕੱਢ ਕੇ ਫੇਰ ਸੋਹਣਾ।
ਹਾਂਜੀ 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 ਹਾਂਜੀ,
ਠੰਡੀ ਸੀਲ ਬਹੁਤ ਆ ਨਾ।
ਬਹੁਤ ਜ਼ਿਆਦਾ ਹੀ ਵੈੜ, ਜਿਵੇਂ ਮਰਜ਼ੀ ਹੱਥ ਤੇ ਐ ਵਾਸਤਾ ਵੀ ਨਹੀਂ ਲਓ।
ਲੈ ਜਿਵੇਂ ਮਰਜ਼ੀ ਹੱਥ ਲਾਈ ਚੱਲ, ਕੋਈ ਚੱਕਰ ਨਹੀਂ। ਕਿਆ ਬਾਤ ਆ, ਲੇਵਾ ਬਹੁਤ ਚੰਗਾ ਬਈ। ਲੈ ਬਰੀਕੀ ਬਰੂਕੀ ਚ ਬਹੁਤ ਆ, ਹਜੇ ਬਣੂਗੀ ਬਹੁਤ।
ਆ ਮੂਹਰੋਂ ਵੀ ਦਿਖਾ ਦਿਓ ਲੇਵਾ, ਐ ਨਹੀਂ ਵੀ ਉਨੇ ਹੀ ਮੂਹਰ ਨੂੰ ਐ ਨਾੜਾ ਨੂੜਾ ਦੇਖੋ ਬੈਠਦੇ ਐ ਆ ਜਮਾਂ ਬਿਲਕੁਲ।
ਸਹੀ ਗੱਲ ਆ ਬਈ, ਦੁੱਧ ਵਾਕਈ ਚੰਗਾ ਪਾ ਦੂ, ਕੱਦ ਵੱਡ ਰੰਗ ਰੂਪ ਫੁੱਲ ਚੰਗਾ। ਖੋਲ ਲਾ ਬਈ, ਤੋਰ ਕੇ ਦਿਖਾ ਦੇ। ਫੇਸ ਦੇਖੋ ਬਈ, ਫੇਸ ਬੜਾ ਪਿਆਰਾ, ਰਾਜੀ ਫੁੱਲ ਆ, ਪ੍ਰਿੰਟ ਪ੍ਰਿੰਟ ਬਹੁਤ ਚੰਗਾ, ਰਾਜੀ ਰੂਜੀ ਫੁੱਲ ਆ, ਬਾਕੀ ਤੋਰਾ ਤਾਰਾ ਚੰਗਾ ਬੈਠਦਾ ਬਈ। ਚਵਾਈ ਦੀ ਕਰਮ ਵਾਲੀ ਚੰਗੀ ਨਿਕਲੂ, ਕਿਉਂ ਥਣ ਬਹੁਤ ਚੰਗਾ ਲੱਗਿਆ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਚੰਗੀ ਆ ਬਾਈ ਕੁੱਲ ਮਿਲਾ ਕੇ ਬੈੜ। ਮੁੱਲ ਇਹਦਾ ਹੀ ਫੋਨ ਤੇ ਹੋ ਜੈ।
ਹਾਂਜੀ, ਫੋਨ ਤੇ ਐ ਨੀ ਵੀ ਜਮਾਂ ਦੇਖੋ ਜੀ, ਲਾ ਜਮਾਂ ਥੱਲੇ ਬੈਠੇ ਰਹੋ, ਐ ਵਾਸਤਾ ਵੀ ਨਹੀਂ ਲਓ।
ਕਿਆ ਬਾਤ ਆ ਬਾਈ, ਜਿਵੇਂ ਮਰਜ਼ੀ ਬਹਿ ਜਾ ਬਾਈ ਕਹਿੰਦਾ, ਕਹਿੰਦੀ ਕਰਮ ਵਾਲੀ ਕੁਛ ਨਹੀਂ, ਫੇਸ ਫੂਸ ਕੱਦ ਵੱਡ ਰਾਜੀ ਰੂਜੀ ਫੁੱਲ ਆ ਬਾਈ।
ਲਓ ਦੇਖੋ ਜੀ, ਲੇਵਾ ਲੂਵਾ ਦੇਖੋ, ਐ ਆ ਬੈਠਦਾ ਜਮਾਂ ਗੁੰਦਮਾ।
ਸਹੀ ਗੱਲ ਆ ਬਾਈ। ਮੋੜ ਲੈ ਵੀਰੇ।
ਨਗ ਭਰਾ ਕੋਲੇ ਸੀਗੇ ਚਾਰ ਬਈ, ਚਾਰ ਹੀ ਦਿਖਾਤੇ। ਕਿਸੇ ਵੀਰ ਦੇ ਚਾਰਾਂ ਚੋਂ ਕੋਈ ਵੀ ਪਸੰਦ ਆਵੇ, ਬਾਈ ਨਾਲ ਕਨੈਕਟ ਕਰ ਲਿਓ। ਵੈੜਾਂ ਚਾਰ ਹੀ ਚੰਗੀਆਂ ਨੇ, ਮਾਲ ਬਾਈ ਕੋਲੇ ਸਾਫ ਸੁਥਰਾ ਹੀ ਹੁੰਦਾ ਹੈਗਾ ਤੇ ਥਣ ਲੇਵੇ ਬੜੇ ਕਮਾਲ ਦੇ ਆ, ਦੁੱਧ ਚੰਗਾ ਪਾ ਦੇਣਗੀਆਂ। ਵੈੜ ਬਈ ਆ ਸਿੰਗਾਂ ਵਾਲੀ ਵੀ ਬਹੁਤ ਚੰਗੀ ਆ, ਬਰੀਕੀ ਬਰੂਕੀ ਚ ਬਹੁਤ ਆ, ਕੱਦ ਵਿੱਡ ਰਾਜੀ ਰੂਜੀ ਫੁੱਲ ਆ, ਕੱਚੀ ਕੱਚੀ ਆ, ਬਣੂਗੀ ਬਹੁਤ। ਵੱਡੀ ਗੱਲ ਠੰਡੀ ਸੀਲ ਆ, ਜਿਵੇਂ ਮਰਜ਼ੀ ਹੱਥ ਲਾਈ ਚੱਲ, ਕਹਿੰਦੀ ਕਰਮ ਵਾਲੀ ਕੁਛ ਨਹੀਂ ਬਈ। ਥਣ ਦੇਖੋ, ਕਿਆ ਬਾਤ ਆ। ਤੇ ਆ ਤਾਜੀ ਸੂਈ ਵੈੜ ਚੰਗੀ ਆ ਬਈ, ਥਣ ਲੇਵਾ ਇਹਦਾ ਵੀ ਚੰਗਾ, ਮੂਹਰੋਂ ਵੀ ਲੇਵਾ ਲੂਵਾ ਬਹੁਤ ਚੰਗਾ ਗਾ। ਤੇ ਕਿਸੇ ਵੀਰ ਦੇ ਚਾਰਾਂ ਚੋਂ ਕੋਈ ਵੀ ਪਸੰਦ ਆਵੇ, ਬਾਈ ਨਾਲ ਕਨੈਕਟ ਕਰ ਲਿਓ। ਵੀਡੀਓ ਨੂੰ ਵੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਜੀ।